ਸੰਸਾਰ ਹੈ ਹੀ ਦੁੱਖਾਂ ਦਾ ਸਮੁੰਦਰ ਹੈ, ਪਰ ਹੈ ਉਹਨਾਂ ਵਾਸਤੇ ਦੁੱਖਾਂ ਦਾ ਸਮੁੰਦਰ ਹੈ ਜਿਹੜੇ ਨਾਮ ਬਾਣੀ ਨਾਲੋਂ ਟੁੱਟੇ ਹੋਏ ਮਨੁੱਖ ਹਨ। ਆਖੋ ਸਤਨਾਮ। ਜੀਉ ਡਰਤ ਹੈ, ਜਿੰਦ ਕੰਬਦੀ ਹੈ, ਡਰਦੀ ਹੈ। ਜੀਉ ਡਰਤ ਹੈ ਆਪਣਾ, ਕੈਸਿਉ ਕਰੀ ਪੁਕਾਰ, ਦੂਖ ਵਿਸਾਰਣ ਸੇਵਿਆ, ਸਦਾ ਸਦਾ ਦਾਤਾਰ। ਦੁੱਖ ਵਿਸਾਰਣ ਭਾਵ ਦੁੱਖਾਂ ਨੂੰ ਦੂਰ ਕਰਨ ਵਾਲਾ, ਭਾਵ ਸੇਵਿਆ ਕਿ ਮੈਂ ਉਹਨੂੰ ਸਿਮਰਿਆ। ਜਦੋਂ ਮੈਂ ਹੋਰ ਆਸਰੇ ਛੱਡ ਕੇ ਦੁੱਖਾਂ ਦੇ ਨਾਸ ਕਰਨ ਵਾਲੇ ਪਰਮਾਤਮਾ ਨੂੰ ਸਿਮਰਦਾ ਹਾਂ ਤੇ ਉਹ ਸਦਾ ਹੀ ਬਖਸ਼ਿਸ਼ਾਂ ਕਰਨ ਵਾਲਾ ਹੈ, ਸਦਾ ਸਦਾ ਦਾਤਾ। ਉਹ ਬੜੀਆਂ ਰਹਿਮਤਾਂ ਕਰਦਾ ਹੈ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ ਰਹਾਉ। ਜਦੋਂ ਆਪਾਂ ਪੂਰੇ ਪਿਆਰ ਨਾਲ ਸ਼ਬਦ ਪੜ੍ਹਦੇ ਆ ਨਾ, ਤਾਂ ਫਿਰ ਇਦਾਂ ਲੱਗਦਾ ਜਿਵੇਂ ਸਾਨੂੰ ਕੋਈ ਪਿਤਾ, ਸਾਡਾ ਕੋਈ ਵੱਡਾ ਸਹਾਰਾ, ਸਾਡਾ ਕੋਈ ਆਪਣਾ, ਜਿਵੇਂ ਇਦਾਂ ਸਿਰ ਤੇ ਹੱਥ ਰੱਖ ਕੇ ਸਮਝਾ ਰਿਹਾ ਹੋਵੇ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਨੇ ਕਿ ਦੁੱਖਾਂ ਦਾ ਸਮੁੰਦਰ ਹੈ ਸੰਸਾਰ, ਪਰ ਇਹ ਤੋਂ ਪ੍ਰਮਾਤਮਾ ਤੋਂ ਬਿਨਾਂ ਕੋਈ ਦੂਰ ਕਰਨ ਵਾਲਾ ਨਹੀਂ ਹੈ। ਤੇ ਜਦੋਂ ਆਪਾਂ ਹੋਰ ਆਸਰੇ ਛੱਡ ਕੇ ਉਹਨੂੰ ਸਿਮਰਦੇ ਹਾਂ, ਉਹਦੇ ਅੱਗੇ ਤਰਲਾ ਕਰਦੇ ਹਾਂ, ਤਾਂ ਉਹ ਫਿਰ ਸਦਾ ਹੀ ਬਖਸ਼ਿਸ਼ਾਂ ਕਰਨ ਵਾਲਾ ਹੈ। ਸਾਹਿਬ ਮੇਰਾ ਨੀਤ ਨਵਾਂ, ਫਿਰ ਉਹ ਮੇਰਾ ਮਾਲਕ ਸਦਾ ਹੀ ਬਖਸ਼ਿਸ਼ਾਂ ਕਰਦਾ ਰਹਿੰਦਾ ਹੈ, ਪਰ ਉਹ ਮੇਰੇ ਨਿਤ ਦੇ ਤਰਲੇ ਸੁਣ ਕੇ ਕਦੇ ਅੱਕਦਾ ਨਹੀਂ। ਜਿਵੇਂ ਮਾਤਾ ਪਿਤਾ ਬੱਚਿਆਂ ਦੇ ਤਰਲੇ ਸੁਣ ਕੇ ਕਦੇ ਅੱਕਦੇ ਨਹੀਂ ਹਨ, ਆਪਣੇ ਧੀਆਂ ਪੁੱਤਰਾਂ ਦੇ ਤਰਲੇ ਸੁਣ ਕੇ ਕਦੇ ਅੱਕਦੇ ਨਹੀਂ ਹਨ, ਕਿ ਉਹਨਾਂ ਨੂੰ ਪਿਆਰ ਹੁੰਦਾ ਉਹਨਾਂ ਨਾਲ ਵੀ ਮੇਰਾ ਬੱਚਾ ਹੈ, ਇਹ ਮੈਥੋਂ ਹੀ ਮੰਗੇਗਾ, ਹੋਰ ਕੀਤੋਂ ਮੰਗੇਗਾ। ਆਖੋ ਸਤਨਾਮ। ਮੈਥੋਂ ਬਿਨਾਂ ਇਹ ਕੀਤੋਂ ਮੰਗ ਸਕਦਾ ਹੈ? ਤੇ ਫਿਰ ਮਾਤਾ ਪਿਤਾ ਉਹਦਾ ਤਰਲਾ ਸੁਣਦਾ ਹੈ ਤੇ ਉਹਦਾ ਤਰਲੇ ਨੂੰ ਪੂਰਾ ਕਰਦਾ ਹੈ।
ਇਸੇ ਤਰ੍ਹਾਂ ਉਹ ਪਰਮਾਤਮਾ ਸਦਾ ਸਦਾ ਦਾਤਾਰ, ਉਹ ਸਦਾ ਦਾਤਾਂ ਦੇਣ ਵਾਲਾ ਹੈ। ਉਹ ਤੇ ਭਰੋਸਾ ਕਰੋ ਤਾਂ ਦਿੰਦਾ ਦੇ, ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਉਹ ਦਾਤਾਂ ਦਿੰਦਾ ਨਹੀਂ ਥੱਕਦਾ ਤੇ ਦਾਤਾਂ ਲੈਣ ਵਾਲੇ ਥੱਕ ਜਾਂਦੇ ਆ, ਪਰ ਉਹ ਤੇ ਵਿਸ਼ਵਾਸ ਪੂਰਨ ਭਰੋਸਾ ਹੋਣਾ ਚਾਹੀਦਾ। ਦੁੱਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਉਹ ਤੇ ਐਦਾਂ ਬਖਸ਼ਿਸ਼ਾਂ ਕਰਦਾ ਹੈ, ਕਦੇ ਆਖਦਾ ਨਹੀਂ ਨਿਤ ਆਵਾਂ, ਜਿਵੇਂ ਪਹਿਲੀ ਵਾਰੀ ਬਖਸ਼ਿਸ਼ ਕਰਨ ਲੱਗਾ ਹੋਵੇ। ਆਖੋ ਸਤਨਾਮ। ਹਰ ਬਖਸ਼ਿਸ਼ ਉਹ ਇਦਾਂ ਕਰਦਾ ਜਿਵੇਂ ਪਹਿਲੀ ਵਾਰੀ ਬਖਸ਼ਿਸ਼ ਕਰਨ ਲੱਗਾ ਹੋਵੇ। ਹੋਰ ਦੁਨੀਆ ਤੋਂ ਤੁਸੀਂ ਚੀਜ਼ਾਂ ਮੰਗ ਸਕਦੇ ਹੋ, ਬੰਦਾ ਜਦੋਂ ਮਰਜ਼ੀ ਤੁਹਾਨੂੰ ਕਹਿ ਸਕਦਾ ਵੀ ਇਹਨੂੰ ਮੈਂ ਦਿੱਤਾ ਹੈ, ਪਰ ਗੁਰੂ ਕਦੇ ਨਹੀਂ ਕਹਿੰਦਾ ਵੀ ਇਹਨੂੰ ਮੈਂ ਦਿੱਤਾ। ਆਖੋ ਸਤਨਾਮ। ਆਹੀ ਫਰਕ ਹੈ ਬਸ ਗੁਰੂ ਤੇ ਇਨਸਾਨ ਦੇ ਅੰਦਰ। ਇਨਸਾਨ ਸੁਣਾ ਦਿੰਦਾ ਹੈ, ਪਰ ਗੁਰੂ ਕਦੇ ਸੁਣਾਉਂਦਾ ਨਹੀਂ। ਗੁਰੂ ਤਾਂ ਆਪਾਂ ਨੂੰ ਟਿਕਣ ਹੀ ਨਾ ਦੇਵੇ ਵੀ ਤੂੰ ਨਾਮ ਨਹੀਂ ਜਪਦਾ, ਮੇਰੀਆਂ ਅੱਖਾਂ ਨਾਲ ਤੂੰ ਸੰਸਾਰ ਦੇਖ ਰਿਹਾ, ਤੂੰ ਮੇਰਾ ਨਾਮ ਨਹੀਂ ਜਪਦਾ, ਦੇਖ ਮੈਂ ਤੈਨੂੰ ਕੰਨ ਦਿੱਤੇ ਆ ਸੁਣਨ ਵਾਸਤੇ, ਮੈਂ ਤੈਨੂੰ ਸਰੀਰ ਦਿੱਤਾ, ਮੈਂ ਤੈਨੂੰ ਆਹ ਦਿੱਤਾ, ਮੈਂ ਤੈਨੂੰ ਹਵਾ ਦੇ ਰਿਹਾ, ਮੈਂ ਤੈਨੂੰ ਪਾਣੀ ਦੇ ਰਿਹਾ, ਮੈਂ ਤੈਨੂੰ ਧਰਤੀ ਦਿੱਤੀ, ਸਭ ਕੁਝ ਦਿੱਤਾ, ਪਰ ਪਰਮਾਤਮਾ ਨੇ ਕਦੇ ਨਹੀਂ ਸੁਣਾਇਆ। ਜੇ ਉਹਨੂੰ ਤੂੰ ਜਪਦਾ ਵੀ ਆ ਤਾਂ ਤੇਰਾ ਭਲਾ ਹੋਣਾ ਹੈ। ਸਾਡੇ ਆਖਣ ਨਾਲੋਂ ਵੱਡਾ ਨਹੀਂ ਹੁੰਦਾ, ਸਾਡੇ ਨਾ ਆਖਣ ਨਾਲੋਂ ਛੋਟਾ ਨਹੀਂ ਹੁੰਦਾ। ਆਖੋ ਸਤਨਾਮ। ਉਹਨੂੰ ਕੋਈ ਫਰਕ ਪੈਣ ਵਾਲਾ ਨਹੀਂ ਹੈ। ਜਪਣਾ ਹੈ ਤੂੰ ਆਪਣੇ ਜੀਵਨ ਲਈ ਜਪਣਾ ਹੈ, ਜਪਣਾ ਹੈ ਤੂੰ ਆਪਣੇ ਸਵਾਸਾਂ ਨੂੰ ਸਫਲੇ ਕਰਨ ਲਈ ਜਪਣਾ ਹੈ। ਪਰ ਪਾਤਸ਼ਾਹ ਤੇ ਇਹ ਦੱਸਦੇ ਆ ਵੀ ਉਹਨੂੰ ਜਪਣ ਦਾ ਫਾਇਦਾ ਕੀ ਹੈ, ਉਹਨੂੰ ਜਪਣ ਦਾ ਲਾਭ ਕੀ ਹੈ। ਕੋਈ ਕੋਈ ਲਾਹਾ ਲੈਂਦਾ ਹੈ। ਅਨਦਿਨ ਸਾਹਿਬ ਸੇਵੀਐ ਅੰਤ ਛਡਾਏ ਸੋਏ। ਜਿੱਥੇ ਕੋਈ ਨਾ ਖੜੇ ਨਾ, ਉੱਥੇ ਫਿਰ ਗੁਰੂ ਹੀ ਮਦਦਗਾਰ ਬਣਦਾ ਹੈ। ਆਖੋ ਸਤਨਾਮ। ਇਹ ਦੁਨੀਆ ਦੀ ਰੀਤ ਹੈ, ਆਪਣੇ ਖੜੇ ਹੀ ਛੱਡ ਜਾਂਦੇ ਆ, ਨਹੀਂ ਸਾਥ ਨਿਭਾ ਸਕਦਾ ਕੋਈ। ਪਾਤਸ਼ਾਹ ਕਹਿੰਦੇ ਆ ਅਨਦਿਨ ਸਾਹਿਬ ਸੇਵੀਐ, ਪਰ ਤੂੰ ਇੱਕ ਚੇਤੇ ਰੱਖ, ਦਿਨ ਰਾਤ ਉਹਨੂੰ ਯਾਦ ਕਰਿਆ ਕਰ, ਦੁੱਖਾਂ ਦੇ ਸਮੁੰਦਰ ਵਿੱਚੋਂ ਆਖਰ ਨੂੰ ਉਹੀ ਬਚਾ ਦਿੰਦਾ। ਆਖੋ ਸਤਨਾਮ। ਗੁਰੂ ਤੇ ਭਰੋਸਾ ਹੋਣਾ ਚਾਹੀਦਾ। ਪਾਤਸ਼ਾਹ ਤੂੰ ਮੇਰੇ ਨਾਲ ਹੈ, ਤੂੰ ਮੇਰੇ ਅੰਗ ਸੰਗ ਹੈ, ਤੇ ਫਿਰ ਮੈਨੂੰ ਕਾਹਦਾ ਫਿਕਰ ਹੈ?
ਜਿੱਥੇ ਜਾ ਕੋ ਮੁਸ਼ਕਲ ਅਤ ਬਣੈ, ਪੜ੍ਹਿਆ ਨਾ ਸ਼ਬਦ, ਤੁਹਾਡੇ ਯਾਦ ਹੋ ਗਿਆ ਹੋਣਾ, ਬਹੁਤ ਵਾਰੀ ਪੜ੍ਹਿਆ। ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਤੱਤੀ ਵਾਹ ਵੀ ਨਹੀਂ ਲੱਗਣ ਦਿੰਦਾ, ਪਰ ਤੂੰ ਇਹ ਕਿਹਾ ਕਰ ਤੈਥੋਂ ਬਿਨਾਂ ਕੋਈ ਨਹੀਂ ਹੈ ਮੇਰਾ। ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈਂ। ਤਾਂ ਪੋ ਕਿਹਾ ਕਾੜਾ ਜੀਉ, ਫਿਰ ਮੈਨੂੰ ਕਾਹਦਾ ਫਿਕਰ ਹੈ? ਅਨਦਿਨ ਸਾਹਿਬ ਸੇਵੀਐ ਅੰਤ ਛਡਾਏ ਸੋਏ, ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ। ਐ ਜਿੰਦੇ, ਇਹ ਧਿਆਨ ਨਾਲ ਸੁਣ ਕੇ ਉਸ ਮਾਲਕ ਦਾ ਆਸਰਾ ਲੈ ਕੇ ਹੀ ਇਸ ਦੁੱਖਾਂ ਦੇ ਸਮੁੰਦਰ ਚੋਂ ਪਾਰ ਲੰਘ ਸਕੀਦਾ ਹੈ, ਜਿਹੜੇ ਸਮੁੰਦਰ ਵਿੱਚੋਂ ਜਿੰਦ ਡਰਦੀ ਹੈ। ਜੀਉ ਡਰਤ ਹੈ ਆਪਣਾ, ਕੈਸੋ ਕਰੀ ਪੁਕਾਰ, ਦੁੱਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਦਿਆਲ ਤੇਰਾ ਨਾਮ ਤਰਾ। ਪਾਤਸ਼ਾਹ ਕਹਿੰਦੇ ਆ, ਹੇ ਦਿਆਲੂ ਪ੍ਰਮਾਤਮਾ, ਮਿਹਰ ਕਰੋ ਕਿ ਆਪਣਾ ਨਾਮ ਦਿਓ। ਸਦਾ ਹੀ ਬੇਨਤੀ ਕਰੀਦੀ ਹੈ ਕਿ ਪਰਮਾਤਮਾ ਦਾ ਨਾਮ ਗੁਰਬਾਣੀ ਵਿੱਚ ਜਗ੍ਹਾ ਜਗ੍ਹਾ ਤੇ ਦੱਸਿਆ ਹੈ ਕਿ ਜਿੰਨੀ ਪਰਮੇਸ਼ਰ ਦੇ ਨਾਮ ਵਿੱਚ ਤਾਕਤ ਹੈ, ਜਿੰਨੀ ਉਹਦੀ ਬੰਦਗੀ ਵਿੱਚ ਤਾਕਤ ਹੈ, ਉਨੀ ਕਿਸੇ ਚੀਜ਼ ਵਿੱਚ ਨਹੀਂ ਹੈ। ਆਖੋ ਸਤਨਾਮ। ਧਿਆਨ ਨਾਲ ਸੁਣ, ਦਿਆਲ ਤੇਰਾ ਨਾਮ ਤਰਾ। ਪਾਤਸ਼ਾਹ ਕਹਿੰਦੇ ਆ, ਮਿਹਰ ਕਰੋ ਸਤਿਗੁਰੂ ਜੀ, ਆਪਣਾ ਨਾਮ ਦਿਓ, ਤਾਂ ਕਿ ਤੇਰੇ ਨਾਮ ਦੇ ਰਾਹੀਂ ਮੈਂ ਇਸ ਦੁੱਖਾਂ ਦੇ ਸਮੁੰਦਰ ਵਿੱਚੋਂ ਪਾਰ ਲੰਘ ਸਕਾਂ। ਸਦ ਕੁਰਬਾਣੈ ਜਾਓ, ਮੈਂ ਤੈਥੋਂ ਸਦਕੇ ਜਾਂਦਾ ਹਾਂ, ਮੈਂ ਤੈਥੋਂ ਕੁਰਬਾਨ ਜਾਂਦਾ ਹਾਂ। ਇੱਦਾਂ ਜਿਹੜਾ ਨਿੱਤ ਬੰਦਾ ਬਾਣੀ ਨੂੰ ਪੜ੍ਹਦਾ ਏ, ਨਿੱਤ ਆਪਾਂ ਪੜ੍ਹਦੇ ਹਾਂ, ਬੜੀ ਰਹਿਮਤ ਹੈ ਪ੍ਰਮਾਤਮਾ ਦੀ, ਬੜਾ ਗਿਆਨ ਮਿਲਦਾ। ਭਾਗਾਂ ਵਾਲੇ ਗੁਰਮੁਖੋ ਸ਼ਰਵਣ ਕਰਦੇ ਆ। ਸ਼ਬਦ ਦੀ ਵਿਚਾਰ ਮਿਲ ਜਾਣੀ, ਸ਼ਬਦ ਦਾ ਗਿਆਨ ਮਿਲ ਜਾਣਾ, ਸ਼ਬਦ ਦਾ ਉਪਦੇਸ਼ ਮਿਲ ਜਾਣਾ ਬਹੁਤ ਵੱਡੇ ਉੱਤਮ ਕਰਮਾਂ ਦੀ ਨਿਸ਼ਾਨੀ ਹੈ। ਦਿਆਲ ਤੇਰਾ ਨਾਮ ਤਰਾ ਸਦ ਕੁਰਬਾਣੈ ਜਾਓ, ਤੈਥੋਂ ਮੈਂ ਸਦਕੇ ਜਾਂਦਾ ਹਾਂ। ਸਰਬੰ ਸਾਚਾ ਏਕ ਹੈ, ਦੂਜਾ ਨਾਹੀ ਕੋਏ। ਪਾਤਸ਼ਾਹ ਕਹਿੰਦੇ ਵੇਖ, ਸਦਾ ਕਾਇਮ ਰਹਿਣ ਵਾਲਾ ਪ੍ਰਮਾਤਮਾ ਹੀ ਸਭ ਥਾਈਂ ਮੌਜੂਦ ਹੈ, ਉਸ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ। ਸਰਬੰ ਸਾਚਾ ਏਕ ਹੈ, ਦੂਜਾ ਨਾਹੀ ਕੋਏ। ਤਾਂ ਕੀ ਸੇਵਾ ਸੋ ਕਰੇ ਜਾ ਕੋ ਨਦਰ ਕਰੇ। ਜਿਸ ਜੀਵ ਉੱਤੇ ਉਹ ਮਿਹਰ ਦੀ ਨਿਗਾਹ ਕਰਦਾ ਹੈ ਨਾ, ਫਿਰ ਉਹੀ ਉਹਦੀ ਬੰਦਗੀ ਤੇ ਉਹੀ ਉਹਦਾ ਸਿਮਰਨ ਕਰਦਾ ਹੈ।
ਤੁਧ ਬਾਝ ਪਿਆਰੇ ਕੇਵ ਰਹਾ। ਹੇ ਪਿਆਰੇ ਪਰਮਾਤਮਾ, ਤੇਰੀ ਯਾਦ ਤੋਂ ਬਿਨਾਂ ਮੈਂ ਵਿਆਕੁਲ ਹੋ ਜਾਂਦਾ ਹਾਂ। ਭਾਵ ਤੇਰੀ ਯਾਦ ਤੋਂ ਬਿਨਾਂ ਮੇਰਾ ਮਨ ਨਹੀਂ ਲੱਗਦਾ। ਜਿੰਦ ਵਿਆਕੁਲ ਹੋਣ ਲੱਗ ਜਾਂਦੀ ਹੈ ਵੀ ਅੱਜ ਮੈਂ ਗੁਰਦੁਆਰੇ ਨਹੀਂ ਗਿਆ, ਅੱਜ ਪਾਠ ਨਹੀਂ ਕਰਿਆ, ਅੱਜ ਨਿਤਨੇਮ ਨਹੀਂ ਕਰਿਆ, ਅੱਜ ਬਾਣੀ ਨਹੀਂ ਪੜ੍ਹੀ, ਤੇ ਆਦਤ ਬਣ ਜਾਂਦੀ ਹੈ ਨਾ। ਆਦਤ ਬਣਾਈਏ ਲਗਾਤਾਰ। ਜਦੋਂ ਆਪਾਂ ਕੋਈ ਚੀਜ਼ ਕਰਦੇ ਆ ਨਾ, ਕੋਈ ਵੀ ਚੀਜ਼ ਆ, ਤੁਸੀਂ 20-21 ਦਿਨ ਲਗਾਤਾਰ ਕਰੋ ਜਾਂ 30-40 ਦਿਨ ਲਗਾਤਾਰ ਕਰੋ, ਤਾਂ ਉਹਦੀ ਆਦਤ ਹੈ ਜਿਹੜੀ ਉਹ ਪੱਕ ਜਾਂਦੀ ਹੈ। ਕਈ ਚੀਜ਼ਾਂ ਨਾ ਸਾਨੂੰ ਕਈ ਕੰਪਨੀਆਂ ਵਾਲੇ ਕੁਝ ਟਾਈਮ ਲਈ ਫ੍ਰੀ ਦਿੰਦੇ ਆ ਵੀ ਇੰਨੇ ਟਾਈਮ ਵਾਸਤੇ ਤੁਹਾਨੂੰ ਇਹ ਚੀਜ਼ ਫ੍ਰੀ ਹੈ। ਉਹ ਕਿਉਂ ਦਿੰਦੇ ਆ? ਜਿਵੇਂ ਵਾਈਫਾਈ ਦੀ ਸਕੀਮ ਫ੍ਰੀ ਦੇਤੀ, ਨੈਟ ਦੀ ਸਕੀਮ ਫ੍ਰੀ ਦੇਤੀ, ਕਾਰਨ ਪਤਾ ਕੀ ਹੈ? ਵੀ ਉਹਦੀ ਆਦਤ ਪੱਕ ਜਾਂਦੀ ਹੈ, ਫਿਰ ਉਹਦੇ ਬਿਨਾਂ ਆਪਾਂ ਨੂੰ ਸਰਦਾ ਨਹੀਂ। ਆਖੋ ਸਤਨਾਮ। ਫਿਰ ਆਪਾਂ ਨੂੰ ਉਹੀ ਚੀਜ਼ ਖਰੀਦਣੀ ਪੈਂਦੀ ਹੈ। ਪਰ ਇੱਥੇ ਆ ਕੇ ਜਦੋਂ ਆਦਤ ਪੱਕ ਜਾਂਦੀ ਹੈ, ਇਹਨੇ ਜੀਵਨ ਬਦਲ ਕੇ ਰੱਖ ਦੇਣਾ। ਆਖੋ ਸਤਨਾਮ। ਜਦੋਂ ਅਸੀਂ ਲਗਾਤਾਰ ਇਸ ਮਨ ਨੂੰ ਕਹਿੰਦੇ ਆ ਨਹੀਂ, ਮਨ ਨੂੰ ਪ੍ਰੇਰ ਕੇ ਲੈ ਕੇ ਆਉਣਾ, ਮਨ ਨੂੰ ਉਦਮ ਲਈ ਪ੍ਰੇਰਨਾ, ਜਦੋਂ ਲਗਾਤਾਰ ਅਸੀਂ ਫਿਰ ਆਲਸ ਤਿਆਗ ਕੇ ਗੁਰੂ ਦੇ ਚਰਨਾਂ ਵਿੱਚ ਆਉਂਦੇ ਆ, ਤਾਂ ਫਿਰ ਹੌਲੀ ਹੌਲੀ ਆਦਤ ਹੈ ਜਿਹੜੀ ਉਹ ਪੱਕ ਜਾਂਦੀ ਹੈ ਸਾਡੀ। ਫਿਰ ਰਿਹਾ ਨਹੀਂ ਜਾਂਦਾ, ਫਿਰ ਸਰੀਰ ਉੱਥੇ ਹੀ ਲੱਗ ਜਾਂਦਾ ਹੈ। ਕਰਮ ਚੰਗਾ ਹੈ ਭਾਵੇਂ ਮਾੜਾ ਹੈ, ਬਸ ਆਦਤ ਹੈ। ਜਿਹੜੇ ਦੀ ਵੀ ਪੈ ਜੇ ਉਹੀ ਬੰਦਾ ਕਰਦਾ ਰਹਿੰਦਾ ਹੈ। ਸਰਬੰ ਸਾਚਾ ਏਕ ਹੈ, ਦੂਜਾ ਨਾਹੀ ਕੋਏ, ਤਾਂ ਕੀ ਸੇਵਾ ਸੋ ਕਰੇ ਜਾ ਕੋ ਨਦਰ ਕਰੇ। ਮਿਹਰ ਦੀ ਨਿਗਾਹ ਹੁੰਦੀ ਹੈ, ਫਿਰ ਮਨੁੱਖ ਨੂੰ ਜਪਦਾ ਹੈ। ਤੁਧ ਬਾਝ ਪਿਆਰੇ ਕੇ ਵਰਹਾ, ਹੇ ਪਿਆਰੇ ਪ੍ਰਮਾਤਮਾ, ਤੇਰੀ ਯਾਦ ਤੋਂ ਬਿਨਾਂ ਮੈਂ ਵਿਆਕੁਲ ਹੋ ਜਾਂਦਾ ਹਾਂ। ਸਾ ਵਡਿਆਈ ਦੇ ਜਿਤ ਨਾਮ ਤੇਰੇ ਲਾਗ ਰਹਾ। ਪਾਤਸ਼ਾਹ ਕਹਿੰਦੇ ਮੈਨੂੰ ਕੋਈ ਉਹ ਵੱਡੀ ਦਾਤ ਦੇ, ਇਹੋ ਜਿਹੀ ਦਾਤ ਮੈਨੂੰ ਕੋਈ ਦੇ, ਇਹੋ ਜਿਹਾ ਤਰੀਕਾ, ਇਹੋ ਜਿਹੀ ਬਖਸ਼ਿਸ਼ ਮੇਰੇ ਤੇ ਕਰ, ਜਿਤ ਨਾਮ ਤੇਰਾ ਲਾਗ ਰਹਾ, ਵੀ ਮੈਂ ਤੇਰੇ ਨਾਮ ਨਾਲ ਜੁੜਿਆ ਰਵਾਂ। ਕੋਈ ਇਹੋ ਜਿਹਾ ਮੈਨੂੰ ਤਰੀਕਾ, ਮੈਨੂੰ ਇਹੋ ਜਿਹੀ ਬਖਸ਼ਿਸ਼ ਮੇਰੇ ਤੇ ਕਰ।
ਦੂਜਾ ਨਾਹੀ ਕੋਏ, ਜਿਸ ਆਗੈ ਪਿਆਰੇ ਜਾਏ ਕਹਾਂ। ਰਹਾਉ ਦਾ ਵਿਸ਼ਰਾਮ ਦੇ ਕੇ ਸਤਿਗੁਰੂ ਜੀ ਫਰਮਾਨ ਕਰਦੇ ਆ ਕਿ ਤੈਥੋਂ ਬਿਨਾਂ ਹੋਰ ਐਸਾ ਕੋਈ ਹੈ ਨਹੀਂ ਜਿਹਦੇ ਪਾਸ ਜਾ ਕੇ ਮੈਂ ਅਰਜ਼ੋਈ ਕਰਾਂ। ਮੈਂ ਤੇਰੇ ਅੱਗੇ ਹੀ ਅਰਜ਼ੋਈ ਕਰਦਾ, ਮੈਂ ਹੋਰ ਥਾਉ ਨਹੀਂ। ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਦੂਜਾ ਨਾਹੀ ਕੋਏ, ਜਿਸ ਆਗੈ ਪਿਆਰੇ ਜਾਏ ਕਹਾਂ। ਸੇਵੀ ਸਾਹਿਬ ਆਪਣਾ ਅਵਰ ਨਾ ਜਾਂਚੋ ਕੋਏ। ਦੁੱਖਾਂ ਦੇ ਇਸ ਸਾਗਰ ਵਿੱਚੋਂ ਤਰਨ ਲਈ ਮੈਂ ਆਪਣੇ ਮਾਲਕ ਨੂੰ ਹੀ ਯਾਦ ਕਰਦਾ। ਸ਼ੁਰੂ ਵਿੱਚ ਦੱਸਿਆ ਮਹਾਰਾਜ ਨੇ ਵੀ ਜੀਉ ਡਰਤ ਹੈ ਆਪਣਾ ਕੈਸੋਂ ਕਰੀ ਪੁਕਾਰ, ਕਿਉਂਕਿ ਪਹਿਲੀ ਪੰਕਤੀ ਵਿੱਚ ਸਤਿਗੁਰੂ ਜੀ ਨੇ ਕਿਹਾ ਵੀ ਦੁੱਖਾਂ ਦਾ ਸਮੁੰਦਰ ਹੈ ਸੰਸਾਰ। ਫਿਰ ਸ਼ਬਦ ਦੇ ਵਿੱਚ ਦੱਸਿਆ ਵੀ ਇਹ ਤੋਂ ਤਰਿਆ ਕਿਵੇਂ ਜਾ ਸਕਦਾ ਹੈ, ਉਹ ਤੇ ਭਰੋਸਾ ਰੱਖ ਕੇ ਤੇ ਉਹਦੇ ਨਾਲ ਜੁੜ ਕੇ। ਫਿਰ ਸਾਰਾ ਸ਼ਬਦ ਆਪਾਂ ਜਿਵੇਂ ਆਪ ਜੀ ਨੇ ਸ਼ਰਵਣ ਕੀਤਾ ਹੈ, ਫਿਰ ਮਹਾਰਾਜ ਇਸ ਸ਼ਬਦ ਵਿੱਚ ਦੱਸਦੇ ਆ ਵੀ ਤਰਿਆ ਕਿਵੇਂ ਜਾ ਸਕਦਾ ਹੈ। ਸੇਵੀ ਸਾਹਿਬ ਆਪਣਾ ਅਵਰ ਨਾ ਜਾਂਚੋ ਕੋਏ। ਇਸ ਦੁੱਖਾਂ ਦੇ ਇਸ ਸਾਗਰ ਵਿੱਚੋਂ ਤਰਨ ਲਈ ਮੈਂ ਆਪਣੇ ਮਾਲਕ ਨੂੰ ਯਾਦ ਕਰਦਾ ਹਾਂ ਤੇ ਕਿਸੇ ਹੋਰ ਪਾਸੋਂ ਮੈਂ ਇਹ ਮੰਗ ਨਹੀਂ ਮੰਗਦਾ। ਨਾਨਕ ਤਾਂ ਕਾ ਦਾਸ ਹੈ, ਬਿੰਦ ਬਿੰਦ ਚੁੱਖ ਚੁੱਖ ਹੋਏ। ਬਿੰਦ ਬਿੰਦ ਭਾਵ ਖਿਨ ਖਿਨ, ਚੁੱਖ ਚੁੱਖ ਭਾਵ ਟੋਟੇ ਟੋਟੇ। ਇਸ ਤਰ੍ਹਾਂ ਆਪਣੇ ਉਸ ਮਾਲਕ ਦਾ ਹੀ ਸੇਵਕ ਹੈ, ਉਸ ਮਾਲਕ ਤੋਂ ਹੀ ਖਿਨ ਖਿਨ ਸਦਕੇ ਜਾਂਦਾ। ਸਾਹਿਬ ਤੇਰੇ ਨਾਮ ਬਿਟਹੁ, ਬਿੰਦ ਬਿੰਦ ਚੁੱਖ ਚੁੱਖ ਹੋਏ ਰਹਾਉ। ਮੈਂ ਤੇਰੇ ਨਾਮ ਤੋਂ ਖਿਨ ਖਿਨ, ਮੈਂ ਤੇਰੇ ਨਾਮ ਤੋਂ ਬਿੰਦ ਬਿੰਦ ਭਾਵ ਕੁਰਬਾਨ ਜਾਂਦਾ ਹਾਂ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਪਾਵਨ ਸ਼ਬਦ ਦੇ ਅੰਦਰ ਗਿਆਨ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।